ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ ਉਹ ਮੈਂ ਸਮਝਦਾ ਅچھے ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ ਔਰ ਪਲਾਨਿੰਗ ਜਿਹੜੀ ਆ ਉਹ ਅچھے ਤਰੀਕੇ ਨਹੀਂ ਨਾਲ ਨਹੀਂ ਹੋ ਹੋ ਪਾਉਂਦੀ ਸੀ ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਵੱਧਾ ਬਦਲਾਅ ਕੀਤਾ ਗਿਆ ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ ਕੋਈ ਨਵੇਂ ਬਲਾਕ ਦੀ ਕ੍ਰिएशन ਨਹੀਂ ਕੀਤੀ ਗਈ ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ ਬਲਕਿ ਜਿਹੜੇ ਪੁਰਾਣੇ 154 ਬਲਾਕ ਨੇ ਪੰਜਾਬ ਦੇ 154 ਬਲਾਕ ਨੇ ਪੰਜਾਬ ਦੇ ਉਹਨਾਂ 154 ਬਲਾਕਾਂ ਦੀ ਰੀਸਟ੍ਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ ਸੋ ਹੁਣ ਨਵੇਂ 154 ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ ਤੋਂ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ ਸੋ ਇਹਦੇ ਨਾਲ ਮੈਂ ਸਮਝਦਾ ਪਿੰਡੂ ਵਿਕਾਸ ਅਤੇ ਪੰਚਾਇਤ ਪਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅچھے ਤਰੀਕੇ ਨਾਲ ਕਰ ਪਾਉਣਗੇ ਆਪਦੇ ਪਲਾਨਿੰਗ ਅچھے ਤਰੀਕੇ ਨਾਲ ਕਰ ਪਾਉਣਗੇ ਔਰ ਪੰਜ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਲੱਗੇ ਉਹ ਮਿਲ ਗਏ ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨਾ 20 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ 25 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ 40 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ ਸੋ ਇਹਦੇ ਨਾਲ ਮੈ ਸਭ ਨੂੰ ਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅਚੰਭੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ ਚ ਆਊਗੀ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ हटਕੇ ਅੱਜ ਕੈਬਨਿਟ ਤੋਂ हटਕੇ ਇੱਕ ਵੱਡਾ ਇੰਪੋਰਟੈਂਟ ਮੁੱਦਾ ਹੈਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ ਦੋ ਮੇਰੇ ਕੋਲ ਹਜ ਤੱਕ ਪਹੁੰਚੇ ਨੇਗੇ 113 ਕਰੋੜ ਰੁਪਏ ਜਿਹੜਾ 113 ਕਰੋੜ ਰੁਪਏ ਜਿਹੜੀ ਲਾਇਬਿਲਟੀ ਬਣਦੀ ਹੈ ਹਰਿਆਣੇ ਦੀ 113.24 ਕਰੋੜ ਰੁਪਏ ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ ਇੱਕ ਐਕਸ਼ਨ ਕਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ 103 ਕਰੋੜ ਦਾ ਮਾਨਸਾ ਕਨਾਲ ਡਿਵੀਜ਼ਨ ਦਾ ਜਵਾਰਕੇ ਦਾ ਬਿੱਲ ਆਗਾ 9.932 ਦਾ ਇਹ 113.24 ਕਰੋੜ ਰੁਪਏ ਦੇ ਬਿੱਲ ਜਿਹੜੇ ਨੇ ਅੱਜ ਅਸੀਂ ਉਹ ਰੈਣਾ ਸਟੇਟ ਨੂੰ ਭੇਜੇ ਨੇਗੇ ਇੱਥੋਂ ਪਤਾ ਲੱਗਦਾ ਹੈ ਕਿ ਪ੍ਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਲਗਾਤਾਰ ਉਹ ਸਾਡਾ ਬਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ ਔਰ ਸੀਨਾ ਜੋਰੀ ਵੀ ਕਰਦੇ ਸੀ ਔਰ ਤੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾਗਾ ਲਾਈਨ ਅਪ ਹੋ ਰਿਹਾਗਾ ਅਸੀਂ ਹਰ ਇੱਕ ਚੀਜ਼ ਨੂੰ ਠੀਕ ਕਰ ਰਹਾਂਗੇ ਸੋ 113 ਕਰੋੜ ਰੁਪਏ ਦੀ ਡਿਮੈਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਸ ਹੋਈ ਹੈਗੀ ਸੋ ਹੁਣ ਬੀਬੀਐਮ ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ ਪੰਜਾਬ ਸਰਕਾਰ ਕੋਲੇ ਪੈਸੇ ਜਿਹੜੇ ਆਉਣਗੇ ਅੱਜ ਦਾ ਇਹ ਜਿਹੜੇ ਦੋ ਇੰਪੋਰਟੈਂਟ ਬੁੱਦੇ ਸੀ ਸੀਐਸਐਫ ਸਪੀ ਨਿਊਟਰੀ ਲੈ ਕੇ 8.5 ਕਰੋੜ ਦੀ ਗੱਲ ਹੋ ਰਹੀ ਹੈ 8.5 ਕਰੋੜ ਰੁਪਇਆ ਬੀਬੀਐਮਬੀ ਨੇ ਕੇਂਦਰ ਨੂੰ ਜਿਹੜਾ ਹੈਗਾ ਪੇ ਕਰ ਦਿੱਤਾ ਜਦ ਕਿ ਤੁਸੀਂ ਬਿੱਲ ਲੈ ਕੇ ਆਇਓ ਸੀ ਦੇ ਸੀਐਸਐਫ ਦੇਖੋ ਸੀਆਈਐਸਐਫ ਦਾ